ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਗੁਰੂ ਨਾਨਕ ਸੇਵਕ ਦਲ ਸਿਮਰਨ ਸੁਸਾਇਟੀ ਦੇ ਵੱਲੋਂ ਸਰਬੱਤ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਕੈਂਪ ਚੱਲ ਰਿਹਾ, ਜੋ ਹੱਡੀਆਂ ਜੋੜਾਂ ਦੇ ਦਰਦਾਂ ਦਾ ਕੈਂਪ। ਇੱਥੇ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਇਸ ਕੈਂਪ ਵਿੱਚ ਹਰ ਵਾਰ ਵੱਧ ਤੋਂ ਵੱਧ ਅ, ਮਰੀਜ਼ ਇੱਥੇ ਪਹੁੰਚ ਕੇ ਆਪਣੇ ਤਕਲੀਫਾਂ ਦਾ ਇਲਾਜ ਕਰਵਾਉਂਦੇ ਹਨ। ਆਓ ਜਾਣਦੇ ਹਾਂ। ਹੱਡੀਆਂ ਜੋੜਾਂ ਦੇ ਦਰਦਾਂ ਦਾ ਇੱਥੇ ਕੈਂਪ ਚੱਲ ਰਿਹਾ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰ, ਜਾਣਕਾਰੀ ਦਿਓਗੇ ਇਸ ਕੈਂਪ ਬਾਰੇ?
ਜਾਣਕਾਰੀ ਇਹ ਪਰ- ਪਰਮਾਤਮਾ ਕਿਰਪਾ ਆਪੇ ਕਰ ਵਾਹਿਗੁਰੂ ਕਰੀ ਜਾਂਦਾ ਹੈ। ਤੇ ਆਪਾਂ ਕੋਸ਼ਿਸ਼ ਕਰੀ ਜਾਂਦੇ ਹਾਂ ਤੇ ਵਾਹਿਗੁਰੂ ਆਪੇ ਕਰੀ ਜਾਂਦਾ।
ਹਾਂਜੀ। ਸਰ, ਤੁਸੀਂ ਇਹ ਦੱਸੋਗੇ ਇੱਥੇ ਕਿਸ ਕਿਸ ਇਸ ਕੈਂਪ ਵਿੱਚ ਇਲਾਜ ਕਰਦੇ ਹੋ ਤੁਸੀਂ?
ਸਰਵਾਈਕਲ ਦਾ, ਜੋੜ ਦਰਦ ਹੋਵੇ, ਕੋਈ ਹੋਵੇ, ਡਿਸਕ ਦਾ ਦਾ ਇਲਾਜ ਕਰ।
ਹਾਂਜੀ। ਜੀ, ਡਾਕਟਰ ਸਾਹਿਬ ਵੱਲੋਂ ਦੱਸਿਆ ਜਾ ਰਿਹਾ ਕਿ ਇੱਥੇ ਹੱਡੀਆਂ ਜੋੜਾਂ ਦੇ ਦਰਦਾਂ ਦਾ ਇੱਥੇ ਕੈਂਪ ਚੱਲ ਰਿਹਾ। ਹਾਂਜੀ। ਅਰਵਿੰਦਰ ਸਿੰਘ ਰਿੰਕਾ ਜੀ, ਪ੍ਰਧਾਨ ਗੁਰਦੁਆਰਾ ਸਾਹਿਬ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਸਟਰ ਕਹਿੰਦੇ ਫਲਾਣਾ ਬੰਦਾ ਆਇਆ।
ਸ੍ਰੀ ਗੁਰੂ ਨਾਨਕ ਸੇਵਕ ਦਲ ਸਿਮਰਨ ਸੁਸਾਇਟੀ ਅਤੇ ਇਸਤਰੀ ਸਤਸੰਗ ਸਭਾ ਗੁਰਦੁਆਰਾ ਦਮਦਮਾ ਸਾਹਿਬ, ਪ੍ਰਬੰਧਕ ਕਮੇਟੀ ਗੁਰਦੁਆਰਾ ਦਮਦਮਾ ਸਾਹਿਬ ਵੱਲੋਂ ਸਹਿਯੋਗ ਨਾਲ ਇਹ ਮਾਸਟਰ ਕੁਲਵੰਤ ਰਾਏ ਜੀ ਕੰਤੀ ਹੱਡੀਆਂ ਜੋੜਾਂ ਦਾ ਦਰਦਾਂ ਦਾ ਜੋ ਕੈਂਪ ਹੈ, ਹਰ ਐਤਵਾਰ ਗੁਰਦੁਆਰਾ ਦਮਦਮਾ ਸਾਹਿਬ ਦੀ ਬੈਕ ਸਾਈਡ ਤੇ ਸ੍ਰੀ ਗੁਰੂ ਨਾਨਕ ਸੇਵਕ ਦਲ ਸਿਮਰਨ ਸੁਸਾਇਟੀ ਦੇ ਦਫ਼ਤਰ ਜੋ ਸਥਾਨ ਹੈ, ਉੱਥੇ ਇਹ ਲੱਗਦਾ ਹੈ। ਇੱਥੇ ਬਿਲਕੁਲ ਫ੍ਰੀ ਇਲਾਜ ਕੀਤਾ ਜਾਂਦਾ ਹੈ ਜੀ। ਕੋਈ ਕਿਸੇ ਤਰ੍ਹਾਂ ਦੀ ਕੋਈ ਚਾਰਜ ਨਹੀਂ ਹੈਗਾ। ਜਿੰਨੇ ਵੀ ਸੰਗਤ ਹੋ ਸਕਦੀ, ਵੱਧ ਤੋਂ ਵੱਧ ਆਪਣਾ ਇਲਾਜ ਕਰਾਉਣ, ਇਸ ਸਥਾਨ ਤੇ ਪਹੁੰਚਣ। ਕੋਈ ਸੇਵਾ ਨਹੀਂ ਲਈ ਜਾਂਦੀ, ਬਿਲਕੁਲ ਫ੍ਰੀ ਨਿਸ਼ਕਾਮ ਕੈਂਪ ਲਾਇਆ ਜਾਂਦਾ ਜੀ। ਇਸ ਦੇ ਵਿੱਚ ਮਾਸਟਰ ਜੀ ਬਹੁਤ ਦੂਰ ਦੂਰ ਤੋਂ ਮਾਸਟਰ ਜੀ ਕੋਲੇ ਅਮ, ਇੱਥੋਂ ਤੱਕ ਦਿੱਲੀ ਤੱਕ, ਚੰਡੀਗੜ੍ਹ ਤੱਕ, ਲੁਧਿਆਣਾ, ਜਲੰਧਰ, ਨੇੜੇ ਤੇੜੇ ਦੇ ਸੌ ਕਿਲੋਮੀਟਰ ਦੇ ਏਰੀਏ ਤੱਕ ਵੀ ਪੇਸ਼ੈਂਟ ਇੱਥੇ ਦਿਖਾਉਣ ਵਾਸਤੇ ਆਉਂਦੇ ਹਨ ਔਰ ਠੀਕ ਹੋ ਕੇ ਜਾਂਦੇ ਹਨ। ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ, ਜੋ ਜੀ ਆਵੇ ਸੋ ਰਾਜੀ ਜਾਵੇ। ਇਸ ਕੈਂਪ ਦਾ ਲਾਹਾ ਖੱਟੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ। ਸਰਬੱਤ ਦੇ ਭਲੇ ਦੀ ਸੁਸਾਇਟੀ ਦੇ ਮੁੱਖ ਪ੍ਰਧਾਨ ਅ, ਦੀ ਨਾਲ ਗੱਲ ਕਰਨੇ ਕੁਲਜੀਤ ਸਿੰਘ। ਸਤਿ ਸ਼੍ਰੀ ਅਕਾਲ ਸਰ।
ਅੱਛਾ ਜੀ। ਇਹ ਜੀ, ਹਾਂਜੀ।
ਆਪਣੇ ਕੈਂਪ ਬਾਰੇ ਜਾਣਕਾਰੀ ਦਿਓ।
ਗੁਰੂ ਨਾਨਕ ਸੇਵਕ ਦਲ ਸਿਮਰਨ ਸੁਸਾਇਟੀ ਅਬੋਹਰ ਵੱਲੋਂ ਹੋਰ ਸੰਸਥਾਵਾਂ ਦੇ ਸਹਿਯੋਗ ਨਾਲ, ਮਾਸਟਰ ਕੁਲਵੰਤ ਰਾਏ ਕੰਤੀ ਦੇ ਸਹਿਯੋਗ ਨਾਲ ਹਰ ਹਫ਼- ਮਹੀਨੇ ਹਰ ਐਤਵਾਰ ਨੂੰ ਇੱਥੇ ਜੋ ਹੱਡੀਆਂ ਜੋੜਾਂ ਦਰਦਾਂ ਦਾ ਇਲਾਜ ਦਾ ਕੈਂਪ ਲਾਇਆ ਜਾਂਦਾ ਹੈ, ਜਿੱਥੇ ਦੂਰੋਂ ਦੂਰੋਂ ਲੋਕ ਆ ਕੇ ਆਪਣਾ ਇਲਾਜ ਕਰਾਉਂਦੇ ਹਨ। ਸਭ ਤੋਂ ਵੱਡੀ ਵਿਸ਼ੇਸ਼ ਗੱਲ, ਇਸ ਕੈਂਪ ਵਿੱਚ ਕਿਸੇ ਕੋਲ ਕੋਈ ਪੈਸਾ ਨਹੀਂ ਲਿਆ ਜਾਂਦਾ, ਨਿਸ਼ਕਾਮ ਸੇਵਾ ਕੀਤੀ ਜਾਂਦੀ ਹੈ। ਚਾਹ ਪਾਣੀ ਅਤੇ ਲੰਗਰ ਵੀ ਇੱਥੇ ਸੰਗਤਾਂ ਵੱਲੋਂ ਸੇਵਾ ਕੀਤੀ ਜਾਂਦੀ ਹੈ, ਉਹ ਫ੍ਰੀ ਚੱਲਦਾ ਹੈ।
ਦੂਰੋਂ ਦੂਰੋਂ ਲੋਕ ਆ ਕੇ ਆਪਣਾ ਇਲਾਜ ਕਰਾਉਂਦੇ ਹਨ ਅਤੇ ਇੱਥੋਂ ਬਿਲਕੁਲ ਠੀਕ ਹੋ ਕੇ ਜਾਂਦੇ ਹਨ। ਜਿਨ੍ਹਾਂ ਲੋਕਾਂ ਨੂੰ ਡਾਕਟਰ ਨੇ ਜਵਾਬ ਦਿੱਤਾ ਹੁੰਦਾ ਹੈ ਜਾਂ ਜਿਨ੍ਹਾਂ ਲੋਕਾਂ ਨੂੰ ਡਾਕਟਰ ਆਪਰੇਸ਼ਨ ਦੱਸਦਾ ਹੈ, ਉਹ ਵੀ ਇੱਥੋਂ ਬਿਲਕੁਲ ਠੀਕ ਹੋ ਕੇ ਆਪਣੇ ਘਰ ਜਾਂਦੇ ਹਨ। ਜੋ ਆਵੇ ਸੋ ਰਾਜੀ ਜਾਵੇ, ਮਹਾਂ ਵਾਕਾਂ ਅਨੁਸਾਰ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਮਾਸਟਰ ਜੀ ਲੰਬੀ ਉਮਰ ਬਖਸ਼ਣ ਅਤੇ ਸੇਵਾ ਕਰ ਰਹੇ ਸੰਸਥਾਵਾਂ ਨੂੰ ਇਸੇ ਤਰ੍ਹਾਂ ਬਲ ਬਖਸ਼ਣ ਤੇ ਇਹ ਸੇਵਾ ਨਿਰੰਤਰ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸਰ, ਇਸ ਕੈਂਪ ਦੇ ਨਾਲ ਸਰਬੱਤ ਦਾ ਭਲੇ ਸ- ਸੁਸਾਇਟੀ ਵੱਲੋਂ ਹੋਰ ਕੀ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ?
ਇਹ ਜੀ ਇਹ ਕੈਂਪ ਜਿਹੜਾ ਗੁਰੂ ਨਾਨਕ ਸੇਵਾ ਦਲ ਸੇਵਾ ਸੁਸਾਇਟੀ ਵੱਲੋਂ ਲਾਇਆ ਜਾਂਦਾ ਹੈ। ਸਰਬੱਤ ਦਾ ਭਲਾ ਟਰਸਟ ਜੋ ਇਹਨਾਂ ਨਾਲ ਸਹਿਯੋਗ ਕਰਦਾ ਹੈ।
ਹਾਂਜੀ।
ਸਾਡੀਆਂ ਸੇਵਾਵਾਂ ਅਲੱਗ ਚੱਲ ਰਹੀਆਂ ਹਨ, ਜੋ ਛੱਬੀ ਸਤਾਈ ਤਰ੍ਹਾਂ ਦੀਆਂ ਸੇਵਾਵਾਂ ਹਨ, ਜਿਸ ਵਿੱਚੋਂ ਇੱਕ ਸਿਲਾਈ ਸੈਂਟਰ ਜੋ ਇਸ ਸਥਾਨ 'ਤੇ ਚੱਲ ਰਿਹਾ ਹੈ, ਹੋਰ ਲੋਕਾਂ ਨੂੰ ਪੈਨਸ਼ਨ ਦਿੰਦੇ ਹਾਂ। ਇਸ ਤਰ੍ਹਾਂ ਦੀ ਛੱਬੀ ਸਤਾਈ ਤਰ੍ਹਾਂ ਦੀਆਂ ਸੇਵਾਵਾਂ ਹਨ, ਉਹ ਅਲੱਗ ਨੇ, ਪਰ ਇਹ ਜਿਹੜਾ ਕੈਂਪ ਹੈ ਇਹ ਗੁਰੂ ਨਾਨਕ ਸੇਵਾ ਦਲ ਸੇਵਾ ਸੁਸਾਇਟੀ ਵੱਲੋਂ ਲਗਾਇਆ ਜਾਂਦਾ ਹੈ। ਇਸ ਦੇ ਨਾਲ ਬਾਕੀ ਜਿਹੜੀਆਂ ਸੰਸਥਾਵਾਂ ਹਨ, ਜਿਸ ਤਰ੍ਹਾਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਜਾਂ ਗੁਰਦੁਆਰਾ ਦਮਦਮਾ ਸਾਹਿਬ ਜਾਂ ਇਸਤਰੀ ਸਤਸੰਗ ਸਭਾ, ਇਹਨਾਂ ਵੱਲੋਂ ਨਾਲ ਸਹਿਯੋਗ ਕੀਤਾ ਜਾਂਦਾ ਹੈ। ਉਸੇ ਤਹਿਤ ਮੈਂ ਵੀ ਇਸ ਸਹਿਯੋਗ ਵਿੱਚ ਸੇਵਾ ਕਰਕੇ ਆਪਣੇ ਆਪ ਨੂੰ ਵਡਭਾਗਾ ਸਮਝਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।